ਲੈਂਸ ਕਲੱਬ ਪਠਾਨਕੋਟ ਸਟਾਰ ਵੱਲੋਂ ਪਤਨ ਹਰਜੀਤ ਸਿੰਘ ਸੈਣੀ ਦੀ ਅਗਵਾਹੀ, ਮਾਤਾ ਗੁਜਰੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਵਿੱਚ ਦੁੱਧ ਦਾ ਅਟੁੱਟ ਲੰਗਰ ਪਠਾਨਕੋਟ ਸੁਜਾਨਪੁਰ ਨਵੇਂ ਪੁਲ ਦੇ ਮੋੜ ਤੇ ਲਗਾਇਆ ਗਿਆ। ਤੇ ਨਾਲ ਹੀ ਉਹਨਾਂ ਨੇ ਇਸ ਟ੍ਰੈਕ ਨੂੰ ਤਿਆਰ ਵੀ ਕੀਤਾ ਤੇ ਇਸ ਸੰਬੰਧੀ ਜਾਣਕਾਰੀ ਦਿੱੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਇਸ ਦੁੱਧ ਦੀ ਖਾਤਰ ਮੋਤੀ ਲਾਲ ਮੈਰਾਂ ਨੂੰ ਬੜੀ ਵੱਡੀ ਕੁਰਬਾਨੀ ਦੇਣੀ ਪਈ ਸੀ। ਉਹਨਾਂ ਨੇ ਕਿਹਾ ਕਿ ਸਾਡੀ ਸੱਚੀ ਸ਼ਰਧਾਂਜਲੀ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਪ੍ਰਤੀ ਇਹੀ ਹੋਏਗੀ ਕਿ ਉਹਨਾਂ ਦੀਏ ਦੱਸੇ ਹੋਏ ਸੀ ਰਾਤੇ ਚਲਿਏ ਜਿਨ੍ਹਾਂ ਨੇ ਆਪਣਾ ਧਰਮ ਨਹੀਂ ਛੱਡਿਆ ਤੇ ਧਰਮ ਦੀ ਰੱਖਿਆ ਦੇ ਖਾਤਰ ਉਹੀ ਕਤਾਨ ਕੇ ਖੜੇ ਰਹੇ ਉਹਨਾਂ ਨੇ ਇਸ ਮੌਕੇ ਤੇ ਹਰ ਆਂਜਾਰੇ ਬਲੇ ਨੂੰ ਇਸ ਦੁੱਧ ਦੇ ਲੰਗਰ ਵਰਤਾਇਆ ਤੇ ਨਾਲ ਹੀ ਉਹਨਾਂ ਨੇ ਸਰਬੱਤ ਦੇ ਭਲੇ ਦੀ ਮੰਗ ਗੁਰੂ ਚਰਨਾ ਵਿੱਚ ਰੱਖੀ ਇਸ ਮੌਕੇ ਤੇ ਸਾਬਕਾ ਡਿਸਟ੍ਰਿਕਟ ਗਵਰਨਰ ਸੁਦੀਪ ਗਰਗ ਰੀਜਨ ਚੇਅਰਮੈਨ ਅਜਮੇਰ ਸਿੰਘ ਲਾਇਨ ਰਣਵੀਰ ਵਾਲੀਆ ਲਰਨ ਵਿਕਾਸ ਮਹਾਜਨ ਪੰਡਿਤ ਤੇ ਹੋਰ ਮੈਂਬਰ ਮੌਜੂਦ ਸਨ ਗੋ ਵਿੱਚ ਬੈਠੇ ਲਾਲਾ ਕੈਨਹਾਰੋ ਗੋਦੀ ਵਿੱਚ ਬਨਹਾਵੋ ਮੇਰੇ ਲਾਲਾ ਦੇ ਮਨ ਰਹਿ ਰਾਤ ਦੁੱਖ ਸਹਿ ਲੋ ਸਿਦਕ ਨਹਾਰੋ ਰਾਤ ਬਜ਼ਾਰੋ ਮੇਰੇ ਲਾਲਾ ਦੇ ਮਨ ਰਾਤ ਲੌਂਸ ਕਲੱਬ ਖਾਂਡੋਸ ਸਾਹਿਬ ਜੀ ਨੇ ਛੁੱਟੇ ਸਰਦਾਰਾਂ ਦੀ ਯਾਦ ਕਰਦੇ ਹੋਏ ਅੱਜ ਉਧਰ ਲੰਗਰ ਲਗਾਇਆ ਗਿਆ ਹੈ ਮੋਤੀਰਾ ਮੈਰਾ ਜੀ ਰਹੇ ਉਹਨਾਂ ਨੂੰ ਉਹਨਾਂ ਦੇ ਦੁੱਖ ਦੇ ਟਾਈਮ ਵਿੱਚ ਉਹਨਾਂ ਲਈ ਉਧਰ ਲੰਗਰ ਛਕਾਇਆ ਸੀ ਇਸ ਯਾਦ ਵਿੱਚ ਅਸੀਂ ਇਹ ਲੰਗਰ ਲਗਾਇਆ ਗਿਆ ਹੈ ਲੌਂਸ ਕਲੱਬ ਸਟਾਰਜ ਦੀ ਹੈ ਇੰਤਾਂ ਦੀ ਨੋਬਲ ਕਾਸਟ ਕਰਦੀ ਰਹੀ ਹੈ ਤੇ ਕਰਦੀ ਰਹੇਗੀ पठानकोट स्टार लॉयन हरजीत सिंह के नेतृत्व में बहुत ही अद्भुत कार्य कर रही है और ये सप्ताह जो हमारा शहीदी सप्ताह के रूप में मनाया जाता है जिसमें गुरु गोविंद सिंह की कुर्बानियों को हम याद करते हैं उन चारों पुत्रों को जिन्होंने धर्म की रक्षा के लिए अपने प्राणों को निछावर कर दिया तो मैं सबसे बड़ी बात ये कहूँगा कि वो जो सबक हमें देखे गए हैं जिस तरीके से अपने बच्चों के कुर्बान होने के बावजूद भी उनमें उन्होंने और लोगों में और बच्चों में अपने बच्चों को देखा उन्होंने चार की जगह सौ बच्चों का ऐलान किया कि मेरे चार नहीं सौ पुत्र और भी हैं ये एक तो बहुत बड़ी बात है पूरे परिवार जो उनका पूरा बल बलिदान में निकल गया और उनके संघर्ष में जीवन जो हमें शिक्षा वो देके गए हैं वो हम हमेशा याद रखेंगे और ये बहुत एक गर्व की बात होती है एक कि सिख धर्म जो है ये ये सिख धर्म नहीं बल्कि ये एक ये एक ऐसा हिंदू धर्म का एक रक्षक धर्म है जो हमेशा स्मरणीय रहा है क्योंकि उनकी, उनकी जो कुर्बानियाँ हैं उनको कभी भी हम भूला भुला नहीं सकते और मैं बहुत बहुत बधाई देता हूँ डॉन हरजीत जी को लॉन्च का पठानकोट स्टार के हर मेम्बर को जो इतने अच्छे ढंग से हर वर्ष इसको मनाते हैं और जगह भी वो है जो इन्होंने अपने हाथों से बनाई है ये ये ट्रैक जो बनाया है मॉर्निंग वॉक ट्रैक इवनिंग वॉक ट्रैक ये एक बहुत ही स्मरणीय है जो एक लॉयंस क्लब स्टार की नहीं पूरे लॉयंस क्लब की एक को तो हमारे रीजन चेयरमैन जो यहाँ पहुंचे हैं हमारे शंटी साहब जो मुख्य रूप से पहुँचे हैं उनके चार्टर प्रेसिडेंट रनित वालिया जी की पूरी टीम बहुत बहुत बधाई के पात्र रहे हैं इतना ही कहते हुए मैं कहता हूँ बहुत बहुत सभी को मुबारकबाद है और मैं यही कहूँगा कि हमेशा स्मरण रखें उनको याद रखें अपने जीवन में उनको उतारें यही हमारे लिए एक बहुत बढ़िया एक सबक है थैंक यू जय हिंद जय जिस तरह की ਇਹ ਮੀ ਨਜੜਾ ਚਾਰ ਸਹਿਬਜ਼ਾਦਿਆਂ ਦਾ ਜਿਹੜਾ ਸੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਉਹ ਉਹਨਾਂ ਨੂੰ ਚਾਰ ਸਹਿਬਜ਼ਾਦਿਆਂ ਨੂੰ ਗੁਰੂ ਗੋਬਿੰਦ ਸਿੰਘ ਦੇ ਲਾਡ ਲਿਆ ਨੂੰ ਸਮਰਪਿਤ ਲਾਇਨਸ ਕਲੱਬ ਠਾਨਕੋਟ ਸਟਾਰ ਵੱਲੋਂ ਅੱਜ ਜਿਹੜਾ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਜਿਹੜਾ ਕਿ ਬਹੁਤ ਅੱਛਾ ਕੰਮ ਕੀਤਾ ਗਿਆ ਹੈ ਔਰ ਇਹ ਚਾਰ ਸਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਹੋਏਗੀ ਲਾਇਨਸ ਕਲੱਬ ਸਟਾਰ ਵੱਲੋਂ ਔਰ ਮੈਂ ਇਹੀ ਕਾਵਾਂਗਾ ਵੀ ਲਾਇਨਸ ਕਲੱਬ ਦਾ ਇਹ ਮੇਨ ਮੋਟਿਵ ਹੈ ਇਹੀ ਹੈ ਕਿ ਸਮਾਜ ਦੀ ਸੇਵਾ ਲੋਕ ਹਿੱਤਾਂ ਦੀ ਸੇਵਾ ਔਰ ਖਾਸ ਕਰਕੇ ਆਪਣੇ ਧਰਮ ਦੇ ਸਮਰਪਿਤ ਜਿਹੜੇ ਧਰਮ ਦੇ ਪ੍ਰਤੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਉਹ ਚਾਰ ਸਾਹਿਬਜ਼ਾਦਿਆਂ ਨੂੰ ਸਾਨੂੰ ਹਰ ਇੱਕ ਨੂੰ ਯਾਦ ਕਰਨਾ ਚਾਹੀਦਾ ਹੈ ਅਗਰ ਉਹ ਚਾਰ ਸਾਹਿਬਜ਼ਾਦਿਆਂ ਨੇ ਇਸ ਧਰਮ ਦੀ ਖਾਤਰ ਆਪਣੀ ਜਾਨ ਨਹੀਂ ਕੁਰਬਾਨ ਕੀਤੀ ਹੁੰਦੀ ਅੱਜ ਅਸੀਂ ਸ਼ਾਇਦ ਇਸ ਧਰਮ ਦੀ ਸਹਾ ਨਹੀਂ ਲੈ ਸਕਦੇ ਸੀ ਇਸ ਕਰਕੇ ਹਰ ਇੱਕ ਪ੍ਰਾਣੇ ਦਾ ਇਹ ਹੀ ਫਰਜ਼ ਹੈ ਕਿ ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਜ਼ਰੂਰ ਦਿਓ ਉਹਨਾਂ ਨੂੰ ਯਾਦ ਕਰੋ ਉਹਨਾਂ ਨੇ ਜਿਹੜਾ ਰਾਹ ਦੱਸਿਆ ਉਹਨਾਂ ਦੇ ਜ਼ਰੂਰ ਸਾਨੂੰ ਚੱਲਣਾ ਚਾਹੀਦਾ ਹੈ ਮੈਂ ਇੱਕ ਵਾਰੀ ਫੇਰ ਲਾਈਨ ਦੇ ਕਲੱਬ ਥਾਨਕੋਟ ਸਟਾਰ ਦੇ ਸਾਰੇ ਆਏ ਹੋਏ ਮੈਂਬਰ ਜਿਨ੍ਹਾਂ ਵਿੱਚ ਸਪੈਸ਼ਲ ਅਸਦੀਕ ਗਰਗ ਜੀ ਔਰ ਲਾਈਨ ਅਜਮੇਰ ਸੇ ਸਾਡੇ ਰੀਜ सारे लाइंस मेंबर्डल थैंक्स कर दिया, वाहेगुरुजी का खालसा, वाहेगुरुजी की फतेह। Little kids are soft at body and strong at soul. Such is our kindergarten section, with kids friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes. Training of vocal, classical, and western music dance classes for hip-hop, freestyle, jazz, locking-popping, chess, horse-riding, football and so on. A&M's James Cambridge International School opposite Canada Palace near a &M Institute's Jalandhar Dalhousie bypass road, Bhatthankur.